ਨੂੰ।
ਹਾਂਜੀ।
ਤੇ ਜਦੋਂ ਤੁਸੀਂ ਬਈ ਇਹ ਪਾਸੇ ਆਏ ਸੀਗੇ ਹਨਾ, ਵੈਸੇ ਕਿ ਤੁਹਾਨੂੰ ਵੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਤੁਸੀਂ ਗੁਰਬਾਣੀ ਪੜ੍ਹਦੇ ਆ ਜਾਂ ਹਨਾ, ਕਿਉਂਕਿ ਕਈ ਵਾਰ ਅ, ਲੋਕੀ ਕਿ ਦਿਖਾਵੇ ਨੂੰ ਵੱਧ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਮੈਂ ਮੈਂ ਇਹ ਗੱਲ ਕਹਾਂਗਾ।
ਨਹੀਂ ਨਹੀਂ ਨਹੀਂ, ਮੈਂ ਜੋ ਹੈਗਾ ਜੀ ਰਿਐਲਿਟੀ 'ਚ ਆ, ਆਪਾਂ ਕੋਈ ਵਿਖਾਵਾ ਨਹੀਂ, ਕਿਉਂਕਿ ਮੈਨੂੰ ਪਿਆਰ ਹੀ ਬਹੁਤ ਆ ਗੁਰਬਾਣੀ ਦਾ।
ਹਾਂ। ਹੂੰ।
ਮੈਨੂੰ ਛੋਟੇ ਹੁੰਦੇ ਤੋਂ ਹੀ ਹੋ ਗਿਆ ਸੀ ਇਹ ਮਾਡਲਿੰਗ ਤੋਂ।
ਅੱਛਾ।
ਔਰ ਮੇਰੇ ਜਦੋਂ ਸਿਕਸਟੀਨ ਈਅਰ ਦੀ ਮੈਂ ਗੱਲ ਕੀਤੀ ਨਾ, ਅੱਜ ਤੋਂ ਪੱਚੀ ਵੀਹ ਸਾਲ ਪੁਰਾਣੀ, ਉਦੋਂ ਪਹਿਲਾਂ ਤੋਂ ਆ ਮੈਂ ਵਿਸ਼ਾਲ ਸਕੂਲ ਦੇ ਵਿੱਚ।
ਹੂੰ। ਅੱਛਾ।
ਮੈਂ ਅੱਗੇ ਵੀ ਦੱਸਦਾ ਸੀ, ਮੈਂ ਸੱਤ ਸਾਲ ਫਸਟ ਆਇਆ ਵਾਂ ਗੁਰਮੁਖੀ ਲਿਪੀ ਲਿਖੋ ਸਾਡੇ ਨਾ ਉਦੋਂ ਉਦੋਂ ਬਹੁਤ ਸੀਗਾ ਇਹ ਚੀਜ਼, ਉਦੋਂ ਬੱਚੇ ਜੋ ਅੱਜ ਕੱਲ੍ਹ ਧਾਰਮਿਕ ਟੈਸਟ ਹੀ ਪੇ- ਹੈ ਹੀ ਨਹੀਂ, ਉਹ ਸਕੂਲਾਂ 'ਚ ਸਾਰੇ ਚੱਕ ਹੀ ਦਿੱਤਾ ਉਹ।
ਹੂੰ। ਹੂੰ।
ਪੰਜਾਬ 'ਚ ਤਾਂ ਖਾਸ ਕਰਕੇ ਹੋਣਾ ਹੀ ਚਾਹੀਦਾ ਸੀ ਨਾ ਧਾਰਮਿਕ ਦਾ ਉਹ ਮਤਲਬ ਆਪਣਾ ਇੱਕ ਲੈਕਚਰ, ਉਹ ਸਾਰੇ ਚੱਕ ਦਿੱਤੇ ਗਏ।
ਬਿਲਕੁਲ। ਹੂੰ। ਨੈਤਿਕ ਵਿੱਦਿਆ ਦੇ ਪੇਪਰ ਹੁੰਦੇ ਸੀ ਉਹ ਨਿੱਕੇ ਹੁੰਦੇ ਤਾਂ ਹਾਂ।
ਹਾਂ, ਹੁੰਦੇ ਸੀ। ਤੇ ਮੈਂ ਸੱਤ ਸਾਲ ਉੱਥੇ ਮਤਲਬ ਵਿਨ ਕੀਤਾ ਸੀਗਾ, ਮੈਡਲ ਜਿੱਤਿਆ ਸੀ ਲਿਖਣ 'ਚ।
ਅੱਛਾ। ਹੂੰ।
ਗੁਰਮੁਖੀ ਲਿਪੀ ਲਿਖਣੀ ਬਹੁਤ ਔਖੀ, ਉਦੋਂ ਤੋਂ ਹੀ ਪਿਆਰ ਬਣਿਆ ਹੋਇਆ, ਕੋਈ ਵਿਖਾਵਾ ਨਹੀਂ।
ਹੂੰ। ਬਿਲਕੁਲ। ਤੇ ਬਾਣੀ ਕਿਵੇਂ ਬਈ ਹੁਣ ਫਿਰ ਪੜ੍ਹਦੇ ਹੋ ਫਿਰ ਡੇਲੀ?
ਹਾਂਜੀ, ਬਾਣੀ ਪੜ੍ਹੀ ਦੀ ਆ, ਬਾਣੀ ਪੜ੍ਹ ਕੇ ਮੈਂ ਸਮਝੀ ਦੀ, ਸਮਝ ਵੈਸੇ ਮੈਨੂੰ ਤਾਂ ਹੁਣ ਕਾਫੀ ਟਾਈਮ ਹੋ ਗਿਆ, ਹੁਣ ਸਿਰਫ ਉਹਦੇ ਉੱਤੇ ਤੁਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਚੱਲਣ ਦੀ।
ਹੂੰ। ਹੂੰ।
ਪੜ੍ਹ ਲਈ, ਹਾਂ ਬਿਲਕੁਲ ਹੈਗੀ ਹੈ ਜੀ, ਬਾਣੀ ਪੜ੍ਹ ਲਈ, ਹੁਣ ਸਮਝ ਵੀ ਲਈ, ਹੁਣ ਜੀਅ ਕਰਦਾ ਇਹਦੇ 'ਤੇ ਚੱਲੀਏ।
ਇਹ ਬਹੁਤ ਵੱਡੀ ਗੱਲ ਆ ਬਈ ਹਨਾ। ਹੂੰ।
ਹੁਣ ਹੁਣ ਜੀਅ ਇੱਦਾਂ ਕਰਦਾ ਜਿਵੇਂ ਮੰਨ ਲਓ ਹੁਣ ਮੇਰੀ ਥਰਟੀ ਏਟ ਆ, ਫੋਰਟੀ ਤੋਂ ਬਾਅਦ 'ਚ ਤਾਂ ਅਸੀਂ ਇਹ ਸੋਚ ਰਹੇ ਹਾਂ ਵੀ ਕਿਤੇ ਸਾਈਡ 'ਤੇ ਹੋਈਏ, ਜਿੰਨਾ ਕੁ ਅਸੀਂ ਦਾਇਰੇ ਆਪਣੇ ਸੈੱਟ ਕਰਨੇ ਸੀ ਉਹ ਹੋ ਗਏ ਆ ਮਹਾਰਾਜ ਦੀ ਕਿਰਪਾ ਨਾਲ।
ਚੱਲੀਏ। ਹੂੰ। ਹੂੰ।
ਹੁਣ ਥੋੜ੍ਹਾ ਜਿਹਾ ਜਿਵੇਂ ਬਾਣੀ ਪੜ੍ਹੀ, ਜਿਵੇਂ ਸਾਨੂੰ ਗੁਰੂ ਸਾਹਿਬ ਨੇ ਜਾਂ ਆਪਣੇ ਗੁਰਮੁਖ ਜਨਾਂ ਨੇ, ਭਗਤਾਂ ਨੇ ਸਾਨੂੰ ਗੁਰਬਾਣੀ ਦੱਸੇ ਆ ਨਾ ਰਾਹ, ਕੁਛ ਨਾ ਕੁਛ ਤੁਰੀਏ ਉਹਦੇ 'ਤੇ, ਆਪਦੇ ਅੰਦਰ ਦੇ ਅਨੁਭਵ ਲਈਏ।
ਹੂੰ।
ਹੁਣ ਇਹ ਦਿਲ ਕਰਦਾ ਜੀ।
ਹੂੰ। ਸਹੀ ਗੱਲ ਆ, ਬ- ਬਾਣੀ ਪੜ੍ਹਨੀ ਸੌਖੀ ਆ ਪਰ ਉਹ ਤੇ ਤੁਰਨਾ ਔਖਾ ਵਾ ਹਨਾ।
ਹਾਂਜੀ, ਬਹੁਤ ਔਖਾ ਜੀ, ਬਹੁਤ ਔਖਾ। ਤੁਹਾਨੂੰ ਸਾਰਾ ਕਾਮ ਕ੍ਰੋਧ ਨਿੰਦਿਆ ਤੋਂ ਮੁਕਤ ਹੋਣਾ ਪੈਣਾ, ਜੈਲਸ ਤੋਂ ਮੁਕਤ ਹੋਣਾ ਪੈਣਾ।
ਹੂੰ।
ਬਹੁਤ ਡਿਫੀਕਲਟ ਆ ਇਹ ਰਾਹ ਅੱਜ ਦੇ ਟਾਈਮ 'ਚ ਤਾਂ।
ਬਿਲਕੁਲ। ਤੁਸੀਂ ਜ਼ਿਆਦਾ ਕਿਹਨਾਂ ਨੂੰ ਸੁਣਦੇ ਆ ਵੀਰੇ, ਵੀ ਕਿੱਥੋਂ ਤੁਸੀਂ ਤੁਹਾਨੂੰ ਜਾਗ ਜ਼ਿਆਦਾ ਕਿੱਥੋਂ ਲੱਗੀ ਕਿ ਮੈਂ ਜ਼ਿਆਦਾ ਅਧਿਆਤਮਿਕ ਵੱਲ ਤੁਰਾਂ ਜਾਂ ਮੈਂ ਜ਼ਿਆਦਾ ਬਾਣੀ ਪੜ੍ਹਾਂ ਜਾਂ ਮੈਂ ਜ਼ਿਆਦਾ ਸਿਮਰਨ ਕਰਾਂ, ਕਿੱਥੋਂ ਤੁਸੀਂ ਤੁਹਾਨੂੰ ਜਾਗ ਲੱਗੀ ਇਹ ਚੀਜ਼ ਦੀ?
ਦੇਖੋ, ਛੋਟੇ ਹੁੰਦੇ ਤਾਂ ਮੈਂ ਗੁਰਬਾਣੀ ਪੜ੍ਹ, ਜੋ ਆਪਣੇ ਬੱਚਿਆਂ ਨੂੰ ਆਪਣੇ ਮਾਂ ਪਿਓ ਕਹਿੰਦੇ ਵੀ ਤੁਸੀਂ ਗੁਰਬਾਣੀ ਪੜ੍ਹੋ, ਛੋਟੇ ਹੁੰਦੇ ਤਾਂ ਗੁਰਬਾਣੀ ਪੜ੍ਹਨ ਲੱਗ ਗਏ ਸੀ ਨਾ।
ਹੂੰ।
ਜ਼ਿਆਦਾ ਜੇ ਮੈਂ ਕਹਾਂ ਮੈਨੂੰ ਨੌਲੇਜ ਦਾ ਮਤਲਬ ਮੈਨੂੰ ਲੱਗਾ ਵੀ ਮੈਨੂੰ ਬਹੁਤ ਅੰਦਰ ਤੱਕ ਜਾਣਾ ਚਾਹੀਦਾ, ਜਪਜੀ ਸਾਹਿਬ, ਰਹਿਰਾਸ, ਕੀਰਤਨ ਸੋਹਲੇ ਤੋਂ ਵੀ ਅੱਗੇ ਜਾਈਏ ਵੀ ਅੱਗੇ ਗੁਰੂ ਗ੍ਰੰਥ ਸਾਹਿਬ 'ਚ ਕੀ ਲਿਖਿਆ ਹੋਇਆ ਇੱਦਾਂ ਦਾ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਗ੍ਰੰਥ ਬਖਸ਼ਿਆ ਹੈ, ਦੇਖੀਏ ਅਸੀਂ।
ਹੂੰ। ਜੀ।
ਉਹ ਜੀ ਮੈਂ ਓਸ਼ੋ ਨੂੰ ਸੁਣਨ ਲੱਗ ਗਿਆ ਸੀਗਾ ਸਤਾਰਾਂ ਅਠਾਰਾਂ ਸਾਲ ਦੀ ਉਮਰ 'ਚ।
ਅੱਛਾ। ਹੂੰ।
ਇੱਕ ਮੈਂ ਦੱਸ ਦਿੰਦਾ, ਮੈਨੂੰ ਇੱਕ ਜਿੰਮ ਦੇ ਵਿੱਚ ਨਾ ਅਸੀਂ ਖੜ੍ਹੇ ਸੀਗੇ ਅਤੇ ਇਹ ਵੀਹ ਸਾਲ ਪੁਰਾਣੀ ਗੱਲ ਹੋਊਗੀ। ਇੱਕ ਮੁੰਡੇ ਨੇ ਨਾ ਮੈਨੂੰ ਸਵਾਲ ਕੀਤਾ, ਕਹਿੰਦੇ ਬਾਈ ਇੱਕ ਬੁੱਕ ਆ, ਸਾਡੇ ਨਾ ਡਾਕਟਰ ਸੀ ਪਿੰਡ, ਉਹ ਜਦੋਂ ਉਹਨੇ ਉਹ ਬੁੱਕ ਪੜ੍ਹੀ ਨਾ, ਉਹ ਮੈਂਟਲੀ ਅਪਸੈਟ ਹੋ ਗਿਆ। ਮੈਂ ਮੇਰੇ 'ਚ ਇੰਟਰਸਟ ਸੀ ਪੜ੍ਹਨ ਦਾ, ਮੈਂ ਕਿਹਾ ਯਾਰ ਮੈਨੂੰ ਬੁੱਕ ਲਿਆ ਕੇ ਦਿਓ ਉੱਥੋਂ।
ਅੱਛਾ। ਹੂੰ।
ਉਹ ਕਹਿੰਦੇ ਨਹੀਂ ਨਹੀਂ ਰਹਿਣ ਦਿਓ ਯਾਰ, ਇਹ ਤਾਂ ਨਹੀਂ ਪੜ੍ਹਨੀ ਤੁਸੀਂ।
ਹੂੰ।
ਮੈਂ ਕਿਹਾ ਨਹੀਂ ਯਾਰ, ਮੈਨੂੰ ਲਿਆ ਕੇ ਦਿਓ, ਮੈਂ ਪੜ੍ਹਨੀ ਹੈ, ਕੁਛ ਨਹੀਂ ਹੁੰਦਾ। ਮੈਂ ਵੇਖਾਂ ਤਾਂ ਸਹੀ ਵੀ ਐਡੇ ਡਾਕਟਰ ਲਾਈਨ ਦਾ ਬੰਦਾ ਕਿਵੇਂ ਅਪਸੈਟ ਹੋ ਗਿਆ।
ਹੂੰ।
ਅਤੇ ਉਹ ਬੁੱਕ ਦਾ ਨਾਂ ਸੀਗਾ ਕਸਤੂਰੀ ਕੁੰਡਲ ਬਸੇ।
ਅੱਛਾ।
ਓਸ਼ੋ ਦੀ ਬੁੱਕ ਸੀ ਉਹ, ਕਬੀਰ ਬਾਣੀ ਆ ਉਹ, ਕਬੀਰ ਦੇ ਦੋਹਿਆਂ ਦੀ ਉਹਨੇ ਇੰਨੀ ਕੁ ਵਧੀਆ ਵਿਆਖਿਆ ਕੀਤੀ ਸੀ ਵੀ ਤੁਹਾਡੇ ਅੰਦਰ ਹੀ ਆ ਸਾਰਾ ਕੁਛ, ਕਸਤੂਰੀ ਕੁੰਡਲ ਬਸੇ।
ਹੂੰ। ਅੱਛਾ।
ਮੈਂ ਉਹ ਪੜ੍ਹੀ, ਜਦੋਂ ਮੈਂ ਪੜ੍ਹੀ ਨਾ ਫਿਰ ਮੈਨੂੰ ਉਹਦਾ ਮਤਲਬ ਕਿ ਨਾ ਸਵਾਦ ਹੀ ਵੱਖਰਾ, ਉਹ ਮੈਂ ਹੁਣ ਬਿਆਨ ਹੀ ਨਹੀਂ ਕਰ ਸਕਦਾ ਕੈਮਰੇ ਅੱਗੇ।
ਹੂੰ।
ਉੱਥੋਂ ਮੈਨੂੰ ਓਸ਼ੋ ਦਾ ਜਿਹੜਾ ਪੜ੍ਹਨਾ ਸ਼ੁਰੂ ਕੀਤਾ ਸੀ ਮੈਂ ਕਿਤਾਬਾਂ, ਉਹਦੇ ਨਾਲ ਮੈਨੂੰ ਜ਼ਿਆਦਾ ਫਿਰ ਅੱਗੇ ਅੱਗੇ ਦੇ ਅੱਗੇ ਇਸ ਲਾਈਨ 'ਚ ਮੈਂ ਆਇਆ।
ਹੂੰ। ਅੱਛਾ, ਪਰ ਓਸ਼ੋ ਨੂੰ ਤਾਂ ਇੱਕੀ ਕੰਟਰੀਆਂ 'ਚ ਬੈਨ ਕੀਤਾ ਹੋਇਆ। ਵੈਸੇ ਵੀ ਲੋਕੀ ਬਹੁਤ ਕਈ ਉਹਨੂੰ ਵੀ ਧਰਮਾਂ ਦੇ ਵਿਰੁੱਧ ਕਿਉਂਕਿ ਬਹੁਤ ਬੋਲਦੇ ਸੀ ਓਸ਼ੋ, ਹਨਾ? ਤੇ ਤੁਸੀਂ ਪਰ ਉਹਨੂੰ ਸੁਣ ਕੇ ਤਾਂ ਗੁਰਬਾਣੀ ਦੇ ਪਾਸੇ ਆ ਗਏ।
ਹਾਂਜੀ। ਨਹੀਂ ਜੀ, ਜਿਨ੍ਹਾਂ ਨੇ ਓਸ਼ੋ ਨੂੰ ਡੀਪਲੀ ਪੜ੍ਹਿਆ ਹੋਇਆ ਨਾ, ਉਹ ਕਦੀ ਨਹੀਂ ਕਹਿਣਗੇ ਉਹਨੇ ਮਾੜਾ ਬੋਲੇ ਕਿਸੇ ਧਰਮ ਲਈ।
ਹੂੰ।
ਉਹ ਧਰਮਾਂ ਤੋਂ ਆਜ਼ਾਦ ਕਰਦੇ ਸੀ। ਉਹ ਹਿੰਦੂ ਧਰਮ 'ਚ ਪੈਦਾ ਹੋਏ ਸੀ, ਹਿੰਦੂ ਧਰਮ ਦੇ ਪੂਰਾ ਉਹਨਾਂ ਨੇ ਉਲੇਖ ਕੀਤਾ, ਬਹੁਤ ਸਹੀ ਕੀਤਾ।
ਅੱਛਾ। ਹੂੰ।
ਜਿਹੜਾ ਹਿੰਦੂ ਪੜ੍ਹੂਗਾ ਉਹ ਹਿੰਦੂ ਧਰਮ ਨਾਲ ਦਿਲੋਂ ਜੁੜ ਜੂਗਾ। ਜਿਹੜਾ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਮਤਲਬ ਆਪਾਂ ਜ- ਮੰਨਦੇ ਹਾਂ ਨਾ, ਮੰਨ ਲਓ ਜਿਹੜਾ ਉਹਨਾਂ ਨੂੰ ਸੁਣੂਗਾ, ਗੁਰੂ ਮਹਾਰਾਜ ਦੀਆਂ ਜਿਹੜੀਆਂ ਉਹਨਾਂ ਨੇ ਵਿਆਖਿਆ ਕੀਤੀਆਂ ਨਾ, ਦ- ਦਿਲ ਤੋਂ ਪੜ੍ਹੂਗਾ ਉਹਨਾਂ ਨੂੰ, ਉਹ ਗੁਰੂ ਗ੍ਰੰਥ ਸਾਹਿਬ ਨਾਲ ਦਿਲੋਂ ਜੁੜ ਜੂਗਾ, ਜਿਵੇਂ ਕਿ ਮੈਂ ਜੁੜਿਆ ਹੋਇਆ।
ਹੂੰ। ਅੱਛਾ।
ਬਹੁਤ ਸੋਹਣੀ ਵਿਆਖਿਆ ਕੀਤੀ ਹੈ। ਇਹ ਧਰਮ ਦੇ ਜਿਹੜੇ ਪਖੰਡਵਾਦ ਚੱਲਿਆ, ਜਿਨ੍ਹਾਂ ਨੂੰ ਇਹ ਚੰਗੇ ਨਹੀਂ ਲੱਗਦੇ ਸੀ, ਉਹ ਉਹਨਾਂ ਨੇ ਇਹ ਚਲਾਇਆ। ਜੇ ਬੰਦੇ ਦੀ ਵਿਚਾਰਧਾਰਾ ਸਾਰੇ ਘਰ ਘਰ ਪਹੁੰਚ ਗਈ ਨਾ, ਤੇ ਫਿਰ ਮਤਲਬ ਉਹਨਾਂ ਦਾ ਸਿਸਟਮ ਹੀ ਖ- ਖਤਮ ਹੋ ਜਾਣਾ ਸੀ ਸਾਰਾ ਮਾਇਆ ਦਾ।
ਪਰ ਓਸ਼ੋ ਦੇ ਨਾ ਵਿਚਾਰ ਹਮੇਸ਼ਾ ਵਿਚਾਰ ਤਾਂ ਜਿੰਨੀਆਂ ਵੀ ਉਹਦੀਆਂ ਵਿਵਾਦਤ ਦੀਆਂ ਨੇ ਰਹੀਆਂ ਹਮੇਸ਼ਾ।
ਵਿਵਾਦਤ
ਇਦਾਂ ਕਿਉਂ ਹੋਇਆ? ਜਿਸ ਤਰ੍ਹਾਂ ਤੁਸੀਂ ਕਹਿ ਰਹੇ ਕਿ ਉਹ ਤਾਂ ਜੋੜਦੇ ਸੀਗੇ ਤੇ ਪਰ ਉਹਨਾਂ ਦੇ ਵਿਚਾਰਾਂ ਹਮੇਸ਼ਾ ਵਿਵਾਦਤ ਹੀ ਰਹੀਆਂ ਵਾ।
ਜੋੜਦੇ ਸੀ, ਉਹ ਤਾਂ ਜੀ ਕਿਉਂਕਿ ਮੌਕੇ ਦੇ ਜਿਹੜੇ ਪੁਜਾਰੀ ਹੁੰਦੇ ਆ ਨਾ ਮੌਕੇ ਦੇ, ਉਹ ਜਦੋਂ ਕੋਈ ਬੰਦਾ ਧਰਮ ਨਾਲ ਜੋੜਦਾ ਦਿਲੋਂ, ਉਹਨਾਂ ਨੂੰ ਜੁੜਨ ਨਹੀਂ ਦੇਣਾ ਚਾਹੁੰਦੇ।
ਹੂੰ।
स्मार्ट इन्वेस्टर सिर्फ चार्ट नहीं देखता, वो देखता है कंपनी के मूव्स, और ये मूव्स वो ग्रो पे ट्रैक करता है। डिविडेंड आ रहा है।
ਬੱਚਿਆਂ ਨੂੰ।